ਯਾਰ ਨਾ ਖਾਏ ਨਹੀਂ, ਉਹ ਕਹਿੰਦਾ ਸੀਗਾ ਵੀ ਤੁਹਾਡੇ ਖੇਤੋਂ ਸੱਪ ਫੜ ਲੂੰਗਾ। ਹਾਂ, ਆਉਂਦਾ।
ਬੱਚਾ, ਕੀ ਹਾਲ ਚਾਲ ਹੈ?
ਠੀਕ ਹੈ ਬਾਬਾ।
ਕਿੱਥੇ ਜੇ ਆ ਸੱਪ?
ਹਾਂ, ਉੱਥੇ ਜੀ ਹੈ।
ਕਿੱਡਾ ਕੁ ਵੱਡਾ ਹੈ?
ਹੈਗਾ ਸੱਤ ਅੱਠ ਫੁੱਟ ਦਾ।
ਐਡਾ?
ਤੂੰ ਬੀਣ ਬੂਣ ਤਾਂ ਲਿਆਇਆ ਨੀ ਫੜਨ ਨੂੰ।
ਆ ਵੇਖ ਬੱਚਾ, ਇਹ ਬੀਣੀ ਐ।
ਐਡੀ ਵੱਡੀ?
ਇਹ ਚੰਗਿਆੜੇ ਕਢਾ ਦੂਗੀ ਬੀਣ। ਤਾਂ ਐਂ ਕਰ ਬੱਚਾ, ਪਾਣੀ ਦੀ ਘੁੱਟ ਪਿਆ ਨਾਥਾਂ।
ਬਾਬਾ, ਮੈਂ ਤਾਂ ਚਾਹ ਲਈ ਬੈਠਾ।
ਨਾ ਨਾ ਬੱਚਾ, ਚਾਹ ਨਹੀਂ ਪੀਂਦੇ, ਪਾਣੀ ਪਿਆ।
ਮੈਨੂੰ ਤਾਂ ਲੱਗਦਾ ਤੇਰਾ ਡਰਦੇ ਤੇ ਮੂੰਹ ਸੁੱਕੀ ਜਾਂਦਾ।
ਨਾ ਨਾ ਬੱਚਾ, ਆਪਾਂ ਸੱਪਾਂ ਤੋਂ ਕਿੱਥੇ ਡਰਦੇ, ਆਪਾਂ ਸ਼ੇਸ਼ਨਾਗ ਫੜੇ ਹੋਏ ਐ। ਤੂੰ ਪਾਣੀ ਦੀ ਘੁੱਟ ਪਿਆ। ਹੋਰ ਜਾ ਕਹਿੰਦਾ ਸੱਪ ਹੀ ਬੜਾ ਵੱਡਾ ਹੈ, ਮੈਂ ਤਾਂ ਪੰਗੇ ਹੀ ਲੈ ਲਿਆ। ਮੈਂ ਕਿਹੜਾ ਨਾਥ ਐ। ਮੈਂ ਪੰਜ ਸੌ ਰੁਪਇਆ ਕੁੱਟ ਲਗੇ, ਮੈਂ ਕਿਹਾ ਜਵਾਕ ਜਾ ਗੱਪ ਮਾਰਦਾ ਹੋਊਗਾ। ਇਹਦਾ ਕਹਿੰਦਾ ਪੰਜ ਫੁੱਟ ਦਾ, ਚੱਲ ਦੇਖੀ ਜਾਊਗੀ ਭਾਈ ਕੀ ਹੋਊਗਾ। ਲੈ ਬੱਚਾ, ਪਾਣੀ ਦੀ ਘੁੱਟ ਪਿਆ ਕਰਾਂ।
ਲੈ ਬਾਬਾ। ਬਾਬਾ, ਬਾਟੀ ਤਾਂ ਮਾਂਜਦਾ।
ਹਲੇ ਬੱਚਾ, ਬਾਟੀ ਮਾਂਜਣ ਨੂੰ ਕੀ ਆ, ਹਲੇ ਮੈਂ ਹੋਰ ਵੀ ਪੀਊਂਗਾ।
ਬਾਬਾ, ਤੇਰੀ ਤਾਂ ਟੱਟੀ ਨਿਕਲੀ ਜਾਂਦੀ ਐ।
ਉਹ ਨਹੀਂ ਬੱਚਾ ਨਹੀਂ, ਨਾਥ ਨਹੀਂ ਡਰਦੇ, ਬਹੁਤ ਤਕੜੇ ਤਕੜੇ ਸ਼ੇਸ਼ਨਾਗ ਫੜੇ ਹੋਏ ਆ। ਇਹ ਤਾਂ ਹੈ ਹੀ ਪੰਜ ਸੱਤ ਫੁੱਟ ਦਾ, ਕੀ ਹੋ ਗਿਆ? ਬਹਿ ਜਾ, ਚੱਲਦੇ ਆਂ।
ਬਾਬਾ, ਆ ਜਾ ਛੇਤੀ।
ਉਹ ਚੱਲਦੇ ਆਂ ਬੱਚਾ, ਕਾਹਲ ਨਹੀਂ ਕਰੀਦੀ ਹੁੰਦੀ, ਐਡਾ ਸੱਪ ਫੜਨਾ ਹੈ, ਹੌਲੀ ਹੌਲੀ ਫੜਾਂਗੇ ਆਪਾਂ, ਚੱਲਦੇ ਆਂ। ਤੂੰ ਐਂ ਕਰ, ਮਾੜਾ ਜਿਹਾ ਨਿਗਾਹ ਮਾਰ ਕੇ ਤਾਂ ਆ ਵੀ ਕੋਲੇ ਜੇ ਆ ਗਿਆ, ਖੱਡ ਦੇ ਕੇ ਆਇਆ ਨਹੀਂ।
ਮਾਰ ਕੇ ਆਉਣਾ ਬਾਬਾ।
ਜਾ ਜਾ। ਇਹਦਾ ਸ਼ੋਰ ਜਿਹਾ ਫਸਬਾਊਗਾ, ਮੇਰਾ ਤਾਂ ਡਰਦੇ ਦਾ ਮੂੰਹ ਸੁੱਕੀ ਜਾਂਦਾ, ਕੀ ਕਰਗੇ? ਇਹ ਹਾਏ ਹਾਏ, ਨਾ ਹੁਣ ਭੱਜਣ ਜੋਗਰੇ ਐ। ਹਜ਼ਾਰ ਰੁਪਈਆ ਵੀ ਫੜ ਲਿਆ।
ਬਾਬਾ, ਖੱਡ ਕੋਲੇ ਹੀ ਐ।
ਖੱਡ ਕੋਲੇ ਹੀ ਬੈਠਾ ਹੈ?
ਹਾਂ।
ਫਿਰ ਆਪਾਂ ਐਂ ਕਰ ਦਿੰਦੇ ਆ, ਹੁਣ ਨਾ ਪੰਗਾ ਲੱਗੇ।
ਕਿਉਂ, ਹਜ਼ਾਰ ਰੁਪਇਆ ਦਿੱਤਾ ਤੈਨੂੰ?
ਉਹ ਦੇਖ ਬੱਚਾ, ਹਜ਼ਾਰ ਰੁਪਈਆ ਤਾਂ ਦਿੱਤਾ, ਉਹਨੂੰ ਸੌਂ ਜਾਣ ਦੇ ਸੱਪ ਨੂੰ, ਸੁੱਤੇ ਪਏ ਨੂੰ ਫੜ ਕੇ ਲੈ ਜਾਂਗੇ।
ਸੁੱਤੇ ਪਏ ਨੂੰ ਕਿਆ ਸੱਪ ਨਹੀਂ ਸੌਂਦੇ ਹੁੰਦੇ?
ਉਹ ਸੌਂਦੇ ਆ ਬੱਚਾ, ਸੌਂਦੇ ਆ।
ਹਜ਼ਾਰ ਰੁਪਇਆ ਮੋੜ ਨਹੀਂ ਤਾਂ ਮੇਰਾ।
ਉਹ ਫੜਦੇ ਆ ਬੱਚਾ, ਫੜਦੇ ਆ। ਪਾਣੀ ਦਾ ਕੌਲਾ ਹੋਰ ਭਰ।
ਬਾਬਾ, ਤੂੰ ਕਿਹੜੇ ਛੇ ਨਾਗ ਫੜੇਗਾ? ਤੇਰਾ ਤਾਂ ਮੂੰਹ ਸੁੱਕੀ ਜਾਂਦਾ ਡਰਦੇ ਦਾ।
ਨਹੀਂ ਪੁੱਤ, ਮੂੰਹ ਨਹੀਂ ਸੁੱਕਦਾ। ਇਹ ਪਤਾ ਮੈਂ ਪਾਣੀ ਤਾਂ ਪੀਣਾ, ਮੈਂ ਕਿਹਾ ਉੱਥੇ ਕੀ ਪਤਾ ਕਿੰਨਾ ਕੁ ਆਪਣਾ ਟਾਈਮ ਲੱਗ ਜੂਗਾ, ਹਨਾ? ਠੀਕ ਹੈ, ਉੱਥੇ ਆਪਰੇਸ਼ਨ ਚੱਲਣਾ, ਵੱਡਾ ਆਪਰੇਸ਼ਨ, ਉੱਥੇ ਪੰਜ ਚਾਰ ਘੰਟੇ ਮੈਨੂੰ ਬੈਠਣਾ ਪੈ ਸਕਦਾ, ਤੇ ਫਿਰ ਮੈਂ ਉੱਥੇ ਪਾਣੀ ਕਿੱਥੋਂ ਮੰਗੂਗਾ, ਹਨਾ?
ਹਾਂ
ਤਾਂ ਕਰਕੇ ਮੈਂ ਪਹਿਲਾਂ ਆਪਦੀ ਪਾਣੀ ਦੀ ਕਮੀ ਪੂਰੀ ਕਰਦਾ।
ਬਾਬਾ, ਤੂੰ ਢੋਲ ਤਾਂ ਪਾਣੀ ਦਾ ਪੀ ਗਿਆ, ਆ ਜਾ ਚੱਲੀਏ।
ਚੱਲਦੇ ਆਂ ਪੁੱਤ, ਦਸ ਮਿੰਟ ਹੋਰ ਬਹਿ ਜਾ, ਚੱਲਦੇ ਆਂ। ਥੋੜਾ ਜਿਹਾ ਪਾਣੀ ਹੋਰ ਪਿਆ।
ਮੈਂ ਦੀ ਬੇਗਾ, ਤੂੰ ਨਹੀਂ ਡਰਦਾ ਯਾਰ।
ਮੈਨੂੰ ਘੁੱਟ ਘੁੱਟ ਕੇ ਪਿਆ ਦੇ ਬਸ, ਚੱਲਦੇ ਆਂ। ਇਹ ਤਾਂ ਡਰਦੇ ਦਾ ਮੂੰਹ ਸੁੱਕੀ ਜਾਂਦਾ, ਕੀ ਕਰਗੇ?
ਬਾਬਾ ਕੌਲਾ ਮਾਰਦੇ।
ਨਹੀਂ ਬੱਚਾ, ਹਲੇ ਆਪਾਂ ਦੁਬਾਰੇ ਵੀ ਪੀਵਾਂਗੇ।
ਆ ਯਾਰ, ਚੁੱਪ ਕਰਕੇ ਸੱਪ ਫੜ।
ਉਹ ਫੜਦੇ ਆ ਬੱਚਾ, ਕਾਹਲ ਕਿਉਂ ਕਰਦਾ? ਫੜਦੇ ਆ। ਚੱਲ ਚੱਲ ਗਏ, ਮੈਨੂੰ ਦਿਖਾ ਕਿੱਥੇ ਗਏ।
ਫੜ ਫੜ, ਹਜ਼ਾਰ ਰੁਪਇਆ ਦਿੱਤਾ।
ਆ ਜਾ ਮੇਰੇ ਨਾਲ ਤਾਂ ਆ ਜਾ ਬੱਚਾ।
ਮੈਂ ਕਿਉਂ ਨਾਲ ਆਵਾਂ? ਮੈਂ ਤਾਂ ਹਜ਼ਾਰ ਰੁਪਇਆ ਦਿੱਤਾ।
ਓਏ ਫੇਰ ਕੀ ਹੋ ਗਿਆ ਬੱਚਾ, ਮਦਦ ਤਾਂ ਕਰਾ ਦੇ ਮੇਰੀ।
ਬਾਬਾ ਬੀਨ ਤਾਂ ਵਜਾ।
ਉਹ ਵਜਾਉਣੇ ਆ ਨਾਥ, ਬੀਨ ਵਜਾਉਂਦੇ ਐ।
ਬਾਬਾ ਬੀਨ ਵੱਜਦੀ ਤਾਂ ਹੈ ਨਹੀਂ।
ਬੱਚਾ ਵੱਜੀ ਤਾਂ ਜਾਂਦੀ ਐ।
ਕਿੱਥੇ ਵੱਜੀ ਜਾਂਦੀ ਯਾਰ ਬਾਬਾ? ਇਹ ਤਾਂ ਤੂੰ ਮੂੰਹ ਨਾਲ ਕਰੀ ਜਾਂਦਾ।
ਉਹ ਨਹੀਂ ਬੱਚਾ, ਤੈਨੂੰ ਸਮਝ ਨਹੀਂ ਆਉਂਦੀ, ਇਹ ਇਹ ਰਾਗ ਹੋਰ ਛੇੜਿਆ ਮੈਂ ਹੈ। ਇਹ ਨਚਾ ਨਚਾ ਕੇ ਬਾਹਰ ਕੱਢਾਂਗੇ ਆਪਾਂ ਸੱਪ ਨੂੰ।
ਬਾਬਾ ਕੋਲੇ ਜਾ, ਸੱਪ ਦੇ ਆਏ ਨੀ।
ਕੋਲੇ ਬੱਚਾ ਜਾਣੇ ਆ, ਜਾਣੇ ਆ।
ਬਾਬਾ ਇਹ ਕਰ ਚਾਦਰਾ ਲਾ ਜਾਣੀ ਤਾਂ ਚਾਦਰੇ 'ਚ ਵੜ ਜੂ।
ਕਿਉਂ ਡਰਾਈ ਜਾਂਦਾ ਬੱਚਾ ਮੈਨੂੰ, ਕਿਉਂ ਡਰਾਈ ਜਾਂਦਾ? ਬਾਬਿਆਂ ਨੇ ਬਥੇਰੇ ਸ਼ੇਸ਼ ਨਾਗ ਫੜੇ ਐ, ਮੈਂ ਹੁਣ ਫੜ ਲੈਣਾ ਸੱਪ।
ਬਾਬਾ ਹਾਥੀ ਆ ਗਿਆ। ਬਾਬਾ ਡਰ ਕਿਉਂ ਗਿਆ?
ਤੂੰ ਤਾਂ ਬੱਚਾ ਮੇਰੇ ਸਾਹ ਕੱਢਤੇ, ਐ ਥੋੜੀ ਡਰਾਉਂਦੇ ਹੁੰਦੇ ਐ। ਤੇਰਾ ਹਜ਼ਾਰ ਰੁਪਿਆ ਦੇਣਾ, ਅਗਲੇ ਗੇੜੇ ਦੇਣੀ ਮੈਨੂੰ ਦੋ ਦੋ ਦਿਹਾੜੀਆਂ ਲਾ ਆਉਣ ਦੇ ਕਿਸੇ ਦੇ, ਮੈਂ ਨਹੀਂ ਸਪੇੜੇ ਫੜਦਾ।
ਕਿਉਂ ਬਾਬਾ?